ਤੁਸੀਂ ਪੁਰਾਣੀ ਪਰੰਪਰਾ ਨੂੰ ਸ਼ੁਰੂ ਕਰੋ ਫਿਰ ਤੋਂ, ਆਪਣਾ ਕੇਕ ਕੱਟਣਾ ਬੰਦ ਕਰੋ। ਤੇ ਇੱਥੇ ਮੈਂ ਜਿਵੇਂ 16 ਸਾਲ ਦਾ ਹੋਇਆ ਤੇ 16 ਦੀਏ ਜਗਾਏ ਗਏ ਨੇ। ਤੁਸੀਂ ਵੀ ਜਿੰਨੇ ਸਾਲ ਦੇ ਹੋ, ਉਨੇ ਦੀਏ ਜਗਾਓ ਤੇ ਇੱਥੇ ਆ ਕੇ ਆਪਣਾ ਬਰਥਡੇ ਮਨਾਓ।
ਵੀਰ ਬਜਰੰਗੇ, ਹਰ ਹਰ ਮਹਾਦੇਵ। ਅੱਜ ਸਾਡੇ
ਅਪੀਲ ਕਰਨਾ ਚਾਹੋਗੇ ਕਿ ਅੱਜ ਤੁਹਾਡਾ ਬਰਥਡੇ ਹੈ, ਲੋਕੀ ਕੇਕ ਕੱਟ ਕੇ ਬਰਥਡੇ ਮਨਾਉਂਦੇ, ਤੁਸੀਂ ਅੱਜ ਦੀਏ ਜਲਾ ਕੇ birthday ਮਨਾਇਆ।
ਨਹੀਂ, ਤੁਸੀਂ ਪੁਰਾਣੀ ਪਰੰਪਰਾ ਨੂੰ ਸ਼ੁਰੂ ਕਰੋ ਫਿਰ ਤੋਂ, ਆਪਣਾ ਕੇਕ ਕੱਟਣਾ ਬੰਦ ਕਰੋ। ਤੇ ਇੱਥੇ ਮੈਂ ਜਿਵੇਂ 16 ਸਾਲ ਦਾ ਹੋਇਆ ਤੇ 16 ਦੀਏ ਜਗਾਏ ਗਏ ਨੇ। ਤੁਸੀਂ ਵੀ ਜਿੰਨੇ ਸਾਲ ਦੇ ਹੋ, ਉਨੇ ਦੀਏ ਜਗਾਓ ਤੇ ਇੱਥੇ ਆ ਕੇ ਆਪਣਾ ਬਰਥਡੇ ਮਨਾਓ।
ਕਿਹੜੀ ਜਗ੍ਹਾ ਤੇ ਸਰ ਆਏ?
ਦੀਵਾਨ ਟੋਡਰਮਲ ਸੇਵਾ ਰਸੋਈ।
ਠੀਕ ਹੈ। ਜੈ ਸ਼੍ਰੀ ਰਾਮ, ਮੈਂ ਯੋਗੇਸ਼ ਧੀਮਾਨ, ਸੇਵਕ ਦੀਵਾਨ ਟੋਡਰਮਲ ਸੇਵਾ ਰਸੋਈ। ਅੱਜ ਸਾਡੀ ਰਸੋਈ ਦੇ ਵਿੱਚ ਰਚਿਤ ਡੰਗ ਜੀ ਪਹੁੰਚੇ ਨੇ ਆਪਣਾ ਜਨਮ ਦਿਨ ਮਨਾਉਣ ਦੇ ਲਈ। ਇਹਨਾਂ ਨੇ ਜਿਹੜੀ ਪੱਛਮੀ ਸਭਿਅਤਾ ਕੇਕ ਕੱਟਣ ਨੂੰ ਮਨਾ ਕਰਕੇ ਤੇ ਆਪਣੇ ਜਨਮ ਦਿਨ ਦੇ ਉੱਪਰ 16 ਦੀਵੇ ਜਲਾ ਕੇ, ਜੋ ਕਿ ਸਾਡੀ ਭਾਰਤੀ ਸੰਸਕ੍ਰਿਤੀ ਵਿੱਚ ਆਉਂਦਾ ਹੈ, ਇਹਨਾਂ ਨੇ ਆਪਣਾ ਜਨਮ ਦਿਨ ਮਨਾਇਆ। ਤੋ ਇਹ ਵੀਡੀਓ ਦੇਖਣ ਵਾਲੇ ਮੈਂ ਸਾਰਿਆਂ ਨੂੰ ਤੁਹਾਨੂੰ ਵੀ ਬੇਨਤੀ ਕਰਦਾ ਕਿ ਰਸੋਈ ਦੇ ਵਿੱਚ ਆ ਕੇ ਤੁਸੀਂ ਆਪਣਾ ਜਨਮ ਦਿਨ ਜ਼ਰੂਰ ਮਨਾਓ। ਜੈ ਸ਼੍ਰੀ ਰਾਮ।
ਤੇ ਸਰ, ਤੁਸੀਂ ਕੀ ਮੰਨਦੇ ਹੋ ਕਿ ਲੋਕ ਮੰਨਣਗੇ, ਏਦਾਂ ਕਰਨਗੇ ਕੇਕ ਕੱਟਣਾ?
ਦੇਖੋ ਜੀ, ਕੋਸ਼ਿਸ਼ ਸ਼ੁਰੂਆਤ ਕਰਨੀ ਪੈਂਦੀ ਹੈ ਤੇ ਹੌਲੀ ਹੌਲੀ ਕਾਰਵਾਂ ਵੱਧਦਾ ਜਾਂਦਾ ਵਾ। ਇਹ ਜਿਹੜੀ ਇਹ ਸ਼ੁਰੂਆਤ ਕੀਤੀ ਹੋਈ ਹੈ, ਇਹਦੀ ਲੋਕ ਆਪਾਂ ਅਪੀਲ ਕਰ ਸਕਦੇ ਹਾਂ ਤੇ ਲੋਕ ਇਸ ਗੱਲ ਨੂੰ ਮੰਨਦੇ ਵੀ ਹੈ। ਤੇ ਤੁਸੀਂ ਦੇਖਿਆ ਹੋਣਾ ਪਿਛਲੇ 4 ਸਾਲ 'ਚ ਕਈ ਵਾਰ ਇੱਥੇ ਰਸੋਈ ਦੇ ਵਿੱਚ ਪੱਤਰਕਾਰ ਬੰਧੂ ਦੇ ਮਾਧਿਅਮ ਨਾਲ ਕਿ ਕਈ ਵੱਡੇ ਸ਼ਹਿਰ ਦੇ ਗਣਮਾਨਿਤ ਹਸਤੀਗਣ ਇੱਥੇ ਪਹੁੰਚ ਚੁੱਕੇ ਨੇ, ਆਪਣੇ ਬਰਥਡੇ ਤੇ ਆਪਣੇ ਪਿਤਰਾਂ ਦੀ ਯਾਦ ਦੇ ਵਿੱਚ ਇੱਥੇ ਆ ਕੇ ਸੇਵਾ ਕਰਕੇ ਜਾਂਦੇ ਨੇ। ਸੋ ਦੀਵਾਨ ਟੋਡਰਮਲ ਸੇਵਾ ਰਸੋਈ ਜੋ ਕਿ ਗਾਂਧੀ ਨਗਰ ਦੇ ਵਿੱਚ ਚੱਲ ਰਹੀ ਹੈ, ਇੱਥੋਂ ਦੀ ਨੌ ਬੂਥ ਲੁਧਿਆਣੇ ਸ਼ਹਿਰ ਦੇ ਅਲੱਗ-ਅਲੱਗ ਜਗ੍ਹਾ ਚੱਲ ਰਹੇ ਆ। ਇਹ ਸਾਰੇ ਸੱਜਣਾਂ ਦੇ ਸਹਿਯੋਗ ਨਾਲ ਹੀ ਹੈ, ਜਿਹੜੇ ਇੱਥੇ ਆਉਂਦੇ ਨੇ, ਸੇਵਾ ਕਰਕੇ ਜਾਂਦੇ ਨੇ।